ਦੋਸਤੋ, ਜਿਹੜੀ ਕੇਂਦਰ ਦੇ ਵਿੱਚ ਅੱਜ ਨਵੀਂ ਸਰਕਾਰ ਬਣੀ ਆ, ਮੈਂ ਉਹਦੀ ਗੱਲਬਾਤ ਕਰਨ ਜਾ ਰਿਹਾ ਵਾਂ। ਲਗਾਤਾਰ ਐਨਡੀਏ ਦੀ ਤੀਜੀ ਵਾਰ ਸਰਕਾਰ ਬਣੀ ਆ, ਬਹੁਤ ਵੱਡੀ ਪ੍ਰਾਪਤੀ ਆ। ਹਾਲਾਂਕਿ ਜਿਹੋ ਜਿਹੀ ਬਹੁਮਤ ਦੀ ਆਸ ਸੀ, ਉਹ ਬਹੁਮਤ ਨਹੀਂ ਆਈ। ਇਸ ਤੋਂ ਵੀ ਵੱਡੀ ਪ੍ਰਾਪਤੀ ਆ ਨਰਿੰਦਰ ਮੋਦੀ ਦਾ ਤੀਜੀ ਵਾਰੀ ਲਗਾਤਾਰ ਪ੍ਰਧਾਨ ਮੰਤਰੀ ਬਣਨਾ। ਪੰਡਿਤ ਨਹਿਰੂ ਤੋਂ ਬਾਅਦ ਇਹ ਇੱਕ ਤਰੀਕੇ ਦਾ ਨਵਾਂ ਰਿਕਾਰਡ ਆ ਔਰ ਇਹਦੇ ਵਾਸਤੇ ਉਹ ਵਧਾਈ ਦੇ ਪਾਤਰ ਨੇ। ਪਰ ਮੈਂ ਜਿਹੜੀ ਗੱਲ ਕਰਨ ਜਾ ਰਿਹਾ ਵਾਂ, ਉਹ ਹੈ ਇਸ ਸਰਕਾਰ ਦੇ ਵਿੱਚ ਪੰਜਾਬ ਦੀ ਨੁਮਾਇੰਦਗੀ ਦੀ। ਪੰਜਾਬ ਦੇ ਔਰ ਪੰਜਾਬ ਚੋਂ ਔਰ ਚੰਡੀਗੜ੍ਹ ਦੇ ਵਿੱਚੋਂ ਭਾਜਪਾ ਦਾ ਕੋਈ ਉਮੀਦਵਾਰ ਇਹ ਚੋਣਾਂ ਨਹੀਂ ਜਿੱਤਿਆ। ਇਸ ਦੇ ਬਾਵਜੂਦ ਜੇ ਦੋ ਪੰਜਾਬੀਆਂ ਨੂੰ, ਸਿੱਖ ਭਾਈਚਾਰੇ ਦੇ ਲੋਕਾਂ ਨੂੰ ਮੰਤਰੀ ਬਣਾਇਆ ਜਾ ਰਿਹਾ ਵਾ, ਤੇ ਇੱਥੋਂ ਪਤਾ ਲੱਗਦਾ ਵਾ ਕਿ ਪੰਜਾਬ ਦੀ ਕਿੰਨੀ ਕੁ ਮਹੱਤਤਾ ਵਾ ਜਾਂ ਸਰਕਾਰ ਪੰਜਾਬ ਨੂੰ ਕਿੰਨੀ ਕੁ ਮਹੱਤਤਾ ਦੇਣੀ ਚਾਹੁੰਦੇ ਆ। ਪਰ ਜੇ ਆਪਾਂ ਸਿਰਫ ਨੈਤਿਕਤਾ ਦੀ ਗੱਲ ਕਰੀਏ ਤਾਂ ਇਹ ਵੀ ਗੱਲ ਕਰਨੀ ਬਣਦੀ ਆ ਕਿ ਕਿੰਨਾ ਕੁ ਸਹੀ ਆ ਕਿ ਕੋਈ ਬੰਦਾ ਜਿਹੜਾ ਵਾ ਉਹ ਹੁਣੇ ਪਾਰਟੀ ਬਦਲ ਕੇ ਭਾਜਪਾ ਦੇ ਵਿੱਚ ਆਇਆ ਹੋਵੇ, ਚੋਣ ਵੀ ਹਾਰ ਗਿਆ ਹੋਵੇ ਔਰ ਫਿਰ ਉਹਨੂੰ ਮੰਤਰੀ ਬਣਾ ਦਿੱਤਾ ਗਿਆ ਹੋਵੇ। ਖੈਰ, ਉਹ ਇੱਕ ਵੱਖਰੀ ਗੱਲ ਹੈ। ਪਰ ਜੇ ਆਪਾਂ ਲੋਕਤਾਂਤਰਿਕ ਪਰੰਪਰਾਵਾਂ ਦੀ ਵੀ ਗੱਲ ਕਰੀਏ ਤੇ ਇਹ ਵੀ ਅਫਸੋਸ ਦੀ ਗੱਲ ਹੈ ਕਿ ਲਗਾਤਾਰ ਇੱਥੋਂ ਜਿਹੜੇ ਚੋਣ ਹਾਰਦੇ ਆ, ਉਹਨਾਂ ਨੂੰ ਉੱਚੇ ਅਹੁਦੇ ਦਿੱਤੇ ਜਾਂਦੇ ਆ, ਮੰਤਰੀ ਬਣਾਇਆ ਜਾਂਦਾ ਵਾ। 2014 'ਚ ਤੁਹਾਨੂੰ ਯਾਦ ਹੈ ਕਿ ਅਰੁਣ ਜੇਟਲੀ ਚੋਣ ਹਾਰੇ ਔਰ ਉਹਨਾਂ ਨੂੰ ਮੰਤਰੀ ਬਣਾਇਆ ਗਿਆ। 2019 ਦੇ ਵਿੱਚ ਹਰਦੀਪ ਸਿੰਘ ਪੁਰੀ ਚੋਣ ਹਾਰੇ, ਉਹਨਾਂ ਨੂੰ ਮੰਤਰੀ ਬਣਾਇਆ ਗਿਆ। ਠੀਕ ਹੈ, ਉਸ ਤੋਂ ਬਾਅਦ ਸੋਮ ਪ੍ਰਕਾਸ਼, ਵਿਜੇ ਸਾਂਪਲਾ ਚੋਣ ਜਿੱਤੇ ਔਰ ਫਿਰ ਉਹ ਮੰਤਰੀ ਬਣੇ। ਹੁਣ ਫਿਰ ਰਵਨੀਤ ਬਿੱਟੂ ਨੂੰ ਚੋਣ ਹਾਰਨ ਤੋਂ ਬਾਅਦ ਮੰਤਰੀ ਬਣਾਇਆ ਗਿਆ ਵਾ। ਲੇਕਿਨ ਰਵਨੀਤ ਬਿੱਟੂ ਦੇ ਖਿਲਾਫ ਇਤਰਾਜ਼ ਸਿਰਫ ਇਹ ਨਹੀਂ ਕਿ ਉਹ ਚੋਣ ਹਾਰ ਗਏ ਆ। ਚੋਣਾਂ ਤੋਂ ਠੀਕ ਪਹਿਲੋਂ ਜਿਸ ਤਰ੍ਹਾਂ ਦੇ ਉਹ ਬਿਆਨ ਦਿੰਦੇ ਰਹੇ ਆ, ਤੁਹਾਨੂੰ ਯਾਦ ਆ ਕਿਸਾਨ ਅੰਦੋਲਨ ਵੇਲੇ ਉਹਨਾਂ ਦੀ ਕਿਸਾਨਾਂ ਦੇ ਨਾਲ ਝੜਪ ਵੀ ਹੋਈ ਸੀ, ਉਹਨਾਂ ਦੀ ਦਸਤਾਰ ਵੀ ਉਤਰ ਗਈ ਸੀਗੀ। ਉਹ ਹਾਲੀ ਵੀ ਗੱਲ ਜਿਹੜੀ ਹੈ ਲੋਕਾਂ ਨੂੰ ਯਾਦ ਆ। ਉਸ ਤੋਂ ਬਾਅਦ ਜਦੋਂ ਚੋਣ ਪ੍ਰਚਾਰ ਹੋ ਰਿਹਾ ਸੀ, ਯੋਗੀ ਆਦਿੱਤਿਆਨਾਥ ਆਏ ਉਹਨਾਂ ਦੇ ਵਾਸਤੇ ਪ੍ਰਚਾਰ ਕਰਨ ਵਾਸਤੇ, ਅਮਿਤ ਸ਼ਾਹ ਆਏ ਔਰ ਉਹਨਾਂ ਦੀ ਪ੍ਰੈਜ਼ੈਂਸ ਦੇ ਵਿੱਚ ਇਹਨਾਂ ਨੇ ਕਿਹਾ ਕਿ ਜਿਵੇਂ ਯੂਪੀ ਦੇ ਵਿੱਚ ਬੁਲਡੋਜ਼ਰ ਚੱਲੇ ਆ, ਪੰਜਾਬ ਦੇ ਵਿੱਚ ਵੀ ਨਸ਼ਿਆਂ ਦੇ ਖਿਲਾਫ, ਭ੍ਰਿਸ਼ਟਾਚਾਰ ਦੇ ਖਿਲਾਫ, ਗੈਂਗਸਟਰਸ ਦੇ ਖਿਲਾਫ ਬੁਲਡੋਜ਼ਰ ਚਲਾਉਣ ਦੀ ਲੋੜ ਆ। ਉਹਨਾਂ ਜਿਹੜੇ ਫੈਮਲੀਜ਼ ਆ, ਉਹਨਾਂ ਦੀ ਜਾਇਦਾਦ ਜ਼ਬਤ ਕਰਨ ਦੀ ਲੋੜ ਆ। ਇਹ ਗੱਲ ਪੰਜਾਬ ਦੇ ਲੋਕਾਂ ਨੂੰ ਬਹੁਤੀ ਪਸੰਦ ਨਹੀਂ ਸੀ ਆਈ। ਵੈਸੇ ਤੇ ਇਹ ਬੁਲਡੋਜ਼ਰ ਪੋਲਿਟਿਕਸ ਜਿਹੜੀ ਆ, ਕੁਝ ਹੱਦ ਤੱਕ ਯੂਪੀ ਦੇ ਵਿੱਚ ਵੀ ਇਹ ਨਕਾਰੀ ਗਈ ਆ।
ਦੂਸਰਾ, ਇੱਕ ਆਸ ਜਤਾਈ ਜਾ ਰਹੀ ਸੀਗੀ ਕਿ ਪ੍ਰਧਾਨ ਮੰਤਰੀ ਮੋਦੀ ਜਦੋਂ ਐਰਕੀ ਸਹੁੰ ਚੁੱਕਣਗੇ ਤੇ ਇੱਕ ਨਵੀਂ ਸ਼ੁਰੂਆਤ ਪੰਜਾਬ ਦੇ ਨਾਲ, ਕਿਸਾਨਾਂ ਦੇ ਨਾਲ ਕੀਤੀ ਜਾਊਗੀ, ਔਰ ਇੰਜ ਲੱਗਦਾ ਵਾ ਕਿ ਰਵਨੀਤ ਸਿੰਘ ਬਿੱਟੂ ਦੇ ਨੂੰ ਮੰਤਰੀ ਲੈਣ ਦੇ ਨਾਲ ਕੁਝ ਹੱਦ ਤੱਕ ਉਹਨਾਂ ਜਿਹੜੀਆਂ ਆਸ ਬਣੀ ਸੀਗੀ, ਉਹ 'ਤੇ ਇੱਕ ਤਰੀਕੇ ਦਾ ਪਾਣੀ ਫਿਰ ਗਿਆ ਵਾ। ਰਵਨੀਤ ਸਿੰਘ ਬਿੱਟੂ ਨੂੰ ਮਿਨਿਸਟਰ ਆਫ ਸਟੇਟ ਲਿਆ ਗਿਆ ਵਾ ਔਰ ਦੇਖਦੇ ਹਾਂ ਕਿ ਉਹਨਾਂ ਨੂੰ ਫਾਈਨਲੀ ਪੋਰਟਫੋਲੀਓ ਜਿਹੜਾ ਵਾ ਉਹ ਕੀ ਦਿੱਤਾ ਜਾਂਦਾ ਵਾ। ਚੋਣ ਪ੍ਰਚਾਰ ਵੇਲੇ ਰਵਨੀਤ ਬਿੱਟੂ ਨੇ ਆਪਣੇ ਦਾਦਾ ਜੀ ਸਰਦਾਰ ਬੇਅੰਤ ਸਿੰਘ ਦੀ ਵੀ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਜਿਹੋ ਜਿਹੀ ਸਰਦਾਰ ਬੇਅੰਤ ਸਿੰਘ ਦੀ ਸਰਕਾਰ ਸੀਗੀ, ਉਹੋ ਜਿਹੀ ਇੱਥੇ ਸਖਤੀ ਕਰਨ ਦੀ ਲੋੜ ਆ। ਬਹੁਤ ਸਾਰੇ ਲੋਕ ਉਹਨਾਂ ਦਿਨਾਂ ਨੂੰ ਯਾਦ ਕਰਦੇ, ਉਹਨਾਂ ਨੂੰ ਲੱਗਦਾ ਕਿ ਉਹਦੇ ਕਰਕੇ ਇੱਥੇ ਅੱਤਵਾਦ ਖਤਮ ਹੋ ਗਿਆ, ਲੇਕਿਨ ਬਹੁਤ ਸਾਰੇ ਲੋਕ ਜਿਹੜੇ ਨੇ ਉਹਨਾਂ ਨੂੰ ਇਹ ਵੀ ਲੱਗਦਾ ਕਿ ਉਸ ਤਰ੍ਹਾਂ ਦੀ ਜਿਹੜੀ ਗਵਰਨੈਂਸ ਸੀਗੀ ਉਹ ਗਲਤ ਸੀ। ਸ਼ਾਇਦ ਜੇ ਅੱਜ ਅੰਮ੍ਰਿਤਪਾਲ ਸਿੰਘ ਜਾਂ ਸਰਬਜੀਤ ਸਿੰਘ ਖਾਲਸਾ ਇਹ ਚੋਣ ਜਿੱਤੇ ਆ ਤਾਂ ਉਹਦੇ 'ਚ ਇੱਕ ਕਾਰਨ ਇਹ ਵੀ ਆ ਕਿ ਜੋ ਉਹਨਾਂ ਦਿਨਾਂ 'ਚ ਹੋਇਆ ਉਹਦਾ ਲੋਕਾਂ ਨੂੰ ਇਨਸਾਫ ਨਹੀਂ ਮਿਲਿਆ। ਆ 2 ਦਿਨ ਪਹਿਲਾਂ ਹੀ ਅਖਬਾਰ 'ਚ ਖਬਰ ਆਈ ਆ ਕਿ 1993 ਦੇ ਵਿੱਚ ਜਦੋਂ ਸਰਦਾਰ ਬੇਅੰਤ ਸਿੰਘ ਦੀ ਸਰਕਾਰ ਸੀ, ਉਦੋਂ ਇੱਕ ਝੂਠਾ ਐਨਕਾਊਂਟਰ ਹੋਇਆ ਜਿਹਦੇ 'ਚ ਇੱਕ ਗੁਲਸ਼ਨ ਕੁਮਾਰ ਨਾਂ ਦਾ ਸੱਜਣ ਜਿਹੜਾ ਵਾ ਉਹ ਮਾਰਿਆ ਗਿਆ। ਤੁਸੀਂ ਅੰਦਾਜ਼ਾ ਲਾ ਲਓ ਕਿ ਆਲਮੋਸਟ 33 34 ਸਾਲਾਂ ਬਾਅਦ ਜਾਂ 31 32 ਸਾਲਾਂ ਬਾਅਦ ਇੱਕ ਜਿਹੜਾ ਡੀਐਸਪੀ ਆ ਉਹਨੂੰ ਉਮਰ ਕੈਦ ਹੋਈ ਆ ਔਰ ਜਿਹੜਾ ਇੱਕ ਡੀਆਈਜੀ ਆ ਉਹਨੂੰ 7 ਸਾਲ ਦੀ ਸਜ਼ਾ ਹੋਈ ਆ। ਝੂਠਾ ਪੁਲਿਸ ਐਨਕਾਊਂਟਰ ਸੀਗਾ, ਸੀਬੀਆਈ ਨੇ ਇਹਦੀ ਇਨਕੁਆਇਰੀ ਕੀਤੀ। ਇਹ ਹੋਰ ਗੱਲ ਹੈ ਕਿ ਇਹ 31 ਸਾਲ ਲੱਗੇ ਇਸ ਕੇਸ ਨੂੰ ਸਿਰੇ ਲੱਗਣ ਦੇ ਵਿੱਚ, ਔਰ ਗੁਲਸ਼ਨ ਕੁਮਾਰ ਉਹਦਾ ਨਾਂ ਹੀ ਦੱਸਦਾ ਵਾ ਵੀ ਉਹ ਕਿੰਨਾ ਕੁ ਵੱਡਾ ਅੱਤਵਾਦੀ ਹੋ ਸਕਦਾ ਵਾ। ਹਾਰਨ ਤੋਂ ਬਾਅਦ ਵੀ ਰਵਨੀਤ ਸਿੰਘ ਬਿੱਟੂ ਦੀ ਜਿਹੜੀ ਸ਼ਬਦਾਵਲੀ ਸੀ ਉਹਦੇ ਤੇ ਲੋਕਾਂ ਨੂੰ ਬਹੁਤ ਇਤਰਾਜ਼ ਸੀ। ਉਹਨਾਂ ਦੀ ਸ਼ਬਦਾਵਲੀ ਦੇ ਵਿੱਚ ਧਮਕੀ ਦੀ ਝਲਕ ਜਿਹੜੀ ਸੀ ਉਹ ਦਿਸਦੀ ਸੀ ਕਿ ਮੈਂ ਤੇ ਹਾਰ ਗਿਆ ਵਾਂ, ਲੇਕਿਨ ਸਰਕਾਰ ਜਿਹੜੀ ਆ ਉਹ ਉੱਥੇ ਸਾਡੀ ਬਣਨ ਜਾ ਰਹੀ ਹੈ ਤੇ ਦੇਖ ਲਾਂਗੇ ਇਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਸਾਨੂੰ ਪਿੰਡਾਂ 'ਚ ਨਹੀਂ ਵੜਨ ਦਿੱਤਾ। ਸੋ ਮੇਰਾ ਕਹਿਣ ਦਾ ਭਾਵ ਇਹ ਆ ਕਿ ਜਿਹੜੀ ਇੱਕ ਆਸ ਸੀਗੀ ਕਿ ਇੱਕ ਨਵੀਂ ਸ਼ੁਰੂਆਤ ਹੋਊਗੀ, ਉਹ ਰਵਨੀਤ ਸਿੰਘ ਬਿੱਟੂ ਦੇ ਨਾਲ ਲੱਗਦੀ ਨਹੀਂ। ਜੇ ਵਾਕਈ ਕੋਈ ਹਾਰਿਆਂ ਦੇ ਵਿੱਚੋਂ ਕਿਸੇ ਨੂੰ ਲੈਣਾ ਸੀ ਤੇ ਫਿਰ ਹੋਰ ਵੀ ਸੂਝਵਾਨ ਲੋਕ ਸੀਗੇ ਜਿਨ੍ਹਾਂ ਨੇ ਇਹੋ ਜਿਹੀਆਂ ਸਟੇਟਮੈਂਟਸ ਨਹੀਂ ਦਿੱਤੀਆਂ, ਜਿਨ੍ਹਾਂ ਨੂੰ ਲਿਆ ਜਾ ਸਕਦਾ ਸੀ। ਬੀਬੀ ਪਰਨੀਤ ਕੌਰ ਨੂੰ ਲਿਆ ਜਾ ਸਕਦਾ ਸੀ, ਤਰਨਜੀਤ ਸੰਧੂ ਨੂੰ ਲਿਆ ਜਾ ਸਕਦਾ ਸੀ ਜਾਂ ਹੋਰ ਵੀ ਕਈ ਲੋਕ ਨੇ। ਰਵਨੀਤ ਸਿੰਘ ਬਿੱਟੂ ਦੇ ਲੈਣ ਦੇ ਨਾਲ ਇੰਜ ਲੱਗਦਾ ਕਿ ਜਿਵੇਂ ਟਕਰਾਵ ਦੀ ਜਿਹੜੀ ਸਥਿਤੀ ਆ ਉਹ ਵੱਧ ਸਕਦੀ ਆ। ਬਾਕੀ ਦੇਖਦੇ ਹਾਂ ਕਿ ਉਹਨਾਂ ਨੂੰ ਐਗਜ਼ੈਕਟਲੀ ਪੋਰਟਫੋਲੀਓ ਕੀ ਮਿਲਦਾ ਵਾ, ਔਰ ਹੋ ਸਕਦਾ ਵਾ ਉਹ ਆਪਣੇ ਐਟੀਟਿਊਡ ਦੇ ਵਿੱਚ, ਆਪਣੇ ਰਵੱਈਏ ਦੇ ਵਿੱਚ ਵੀ ਇੱਕ ਤਬਦੀਲੀ ਲੈ ਕੇ ਆਉਣ। ਬਾਕੀ ਦੇਖਦੇ ਹਾਂ ਆਗੇ ਆਗੇ ਹੋਤਾ ਹੈ ਕਿਆ।